ਹਾਂਜੀ, ਸਵਾਗਤ ਫਰੈਂਡ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ, ਗਰਮੀਆਂ ਆਪਾਂ ਨੂੰ ਪਤਾ ਬਹੁਤ ਜ਼ਿਆਦਾ ਹੋ ਗਈਆਂ ਤੇ ਇਹਦੇ ਵਿੱਚ ਆਪਾਂ ਨੂੰ ਜਿਹੜਾ ਘੀਆ ਦਾ ਰਾਇਤਾ ਜਿਹੜਾ ਹੈਗਾ ਆਪਣੀ ਗਰਮੀ ਨੂੰ ਦੂਰ ਕਰਦਾ, ਬਹੁਤ ਸਵਾਦ ਬਣਦਾ ਗਰਮੀਆਂ ਦੇ ਵਿੱਚ। ਤੇ ਇਹ ਕਿਸ ਤਰ੍ਹਾਂ ਬਣਦਾ, ਆਓ ਜੀ ਤੁਹਾਡੇ ਨਾਲ ਸ਼ੇਅਰ ਕਰਦੇ। ਬਹੁਤ ਹੀ ਸਿੰਪਲ ਜਿਹੀ ਰੈਸਪੀ ਹੈ। ਆਪਾਂ ਸਭ ਤੋਂ ਲੈ ਪਹਿਲਾਂ ਲੈ ਲਿਆ ਹੈਗਾ ਘੀਆ, ਉਹਨੂੰ ਬੋਇਲ ਕਰਨਾ ਰੱਖ ਦਿੱਤਾ ਤੇ ਉਸ ਤੋਂ ਬਾਅਦ ਆਪਾਂ ਬੂੰਦੀ ਦੇ ਲੈ ਦੋ ਤੋਂ ਤਿੰਨ ਚਮਚ, ਅੱਧਾ ਟਮਾਟਰ, ਇੱਕ ਪਿਆਜ਼, ਇੱਕ ਤੋਂ ਇੱਕ ਹਰੀ ਮਿਰਚ ਲਈ ਹੈ। ਤੁਸੀਂ ਸਕਿਪ ਕਰਨੀ ਕਰ ਸਕਦੇ ਹੋ, ਪਰ ਇਹਦੀ ਜਿਹੜਾ ਟੇਸਟ ਹੈਗਾ ਬਹੁਤ ਵਧੀਆ ਆਉਂਦਾ ਹਰੀ ਮਿਰਚ ਦਾ। ਤੇ ਹੁਣ ਆਪਣਾ ਜਿਹੜਾ ਕੱਦੂ ਹੈਗਾ ਬੋਇਲ ਹੋ ਕੇ ਤਿਆਰ ਹੋ ਗਿਆ, ਉਹਨੂੰ ਆਪਾਂ ਠੰਡਾ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦਹੀਂ ਦੇ ਵਿੱਚ ਦਹੀਂ ਲੈ ਲਾਂਗੇ। ਦਹੀਂ ਦੇ ਵਿੱਚ ਆਪਾਂ ਐਡ ਕਰ ਦਾਂਗੇ ਜੀ ਪਹਿਲਾਂ ਸਭ ਤੋਂ ਘੀਆ, ਫਿਰ ਪਿਆਜ਼, ਟਮਾਟਰ, ਹਰੀ ਮਿਰਚ ਤੇ ਬੂੰਦੀ ਪਾ ਕੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਸੁੱਕੇ ਮਸਾਲੇ। ਸੁੱਕੇ ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ, ਜਿਹਦਾ ਕਿ ਟੇਸਟ ਦਹੀਂ ਦੇ ਵਿੱਚ, ਰਾਇਤੇ ਵਿੱਚ ਬਹੁਤ ਹੀ ਸਵਾਦ ਆਉਂਦਾ। ਤੇ ਉਸ ਤੋਂ ਬਾਅਦ ਆਪਾਂ ਐਡ ਕਰਦੇ ਹਾਂ ਜੀ ਨਮਕ ਸਵਾਦ ਅਨੁਸਾਰ। ਨਮਕ ਤੋਂ ਬਾਅਦ ਫਿਰ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਵਾਂਗੇ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਅਸੀਂ ਕਾਲੀ ਮਿਰਚ ਐਡ ਕਰਾਂਗੇ ਕੁੱਟੀ ਹੋਈ। ਤੇ ਇਹਦੇ ਨਾਲ ਜਿਹੜਾ ਇਹਦਾ ਫਲੇਵਰ ਆ ਦਹੀਂ ਦਾ ਬਹੁਤ ਹੀ ਵਧੀਆ ਬਣਦਾ ਹੈਗਾ। ਤੁਸੀਂ ਵੀ ਇਹਨੂੰ ਇਸੇ ਤਰ੍ਹਾਂ ਸਿੰਪਲ ਜਿਹੀ ਰੈਸਪੀ ਆ ਬਣਾ ਕੇ ਟਰਾਈ ਕਰਿਓ। ਤੇ ਕਿਸ ਤਰ੍ਹਾਂ ਦੀ ਲੱਗੀ ਰੈਸਪੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇ ਤੁਸੀਂ ਸਾਡੇ ਨਾਲ ਪਹਿਲਾਂ ਹੀ ਜੁੜੇ ਹੋਏ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਵਾਚ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਨਾ ਪਿਆਰ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਪਾ ਕੇ ਇਹਨੂੰ ਗਾਰਨਿਸ਼ ਕਰ ਦਿੱਤਾ ਹੈਗਾ। ਤੇ ਮੈਨੂੰ ਥੋੜ੍ਹਾ ਜਿਹਾ ਗਾੜਾ ਲੱਗਾ, ਮੈਂ ਇਹਦੇ ਵਿੱਚ ਕਰੀਬ ਅੱਧੀ ਕੌਲੀ ਇਹਦੇ 'ਚ ਨਾ ਦੁੱਧ ਦੀ ਐਡ ਕਰ ਦਿੱਤੀ ਹੈਗੀ। ਇਹ ਆਪਸ਼ਨਲ ਆ, ਤੁਸੀਂ ਕਰਨਾ ਚਾਹੋ ਕਰ ਸਕਦੇ ਹੋ, ਜੇ ਤੁਸੀਂ ਗਾੜਾ ਹੀ ਰੱਖਣਾ ਪਸੰਦ ਕਰਦੇ ਹੋ ਤਾਂ ਗਾੜਾ ਵੀ ਰੱਖ ਸਕਦੇ ਹੋ। ਕਿਸ ਤਰ੍ਹਾਂ ਦੀ ਲੱਗੀ ਫਰੈਂਡਸ ਰੈਸਪੀ ਅੱਜ ਦੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਇਸੇ ਤਰ੍ਹਾਂ ਬਣਾਓ ਤੇ ਆਪਣੇ ਐਕਸਪੀਰੀਅੰਸ ਮੇਰੇ ਨਾਲ ਸ਼ੇਅਰ ਕਰੋ। ਧੰਨਵਾਦ ਜੀ।